ਬਹੁਤ ਸਾਰੇ ਬੇਰੁਜ਼ਗਾਰਾਂ ਦੇ ਦਿਮਾਗ ਦੇ ਵਿੱਚ, ਦਿਲ 'ਚ ਇਹ ਖੁਸ਼ੀ ਸੀ ਯਾਰ ਵੀ ਸਾਨੂੰ ਵੀ ਆਫਰ ਲੈਟਰ ਮਿਲ ਜਾਣਗੇ, ਜਿਵੇਂ ਬਹੁਤ ਸਾਰੇ ਸੀਐਮ ਦੇ ਨਾਲ ਫੋਟੋਆਂ ਖਿਚਾਈ ਜਾ ਰਹੇ ਆ। ਪਰ ਇੱਕ ਨਵਾਂ ਨੋਟਿਸ ਵੀ ਜਿਹੜੀਆਂ ਦੋ ਹਜ਼ਾਰ ਪੀਟੀਆਈ ਦੀਆਂ ਭਰਤੀਆਂ ਆਈਆਂ ਸੀ, ਉਹਦੇ ਵਿੱਚ ਕੀ ਖਬਰ ਪਾ ਦਿੱਤੀ ਗਈ ਹੈ, ਤੁਹਾਡੇ ਵਾਸਤੇ ਮਾੜੀ ਖਬਰ ਹੈ। ਤੁਸੀਂ ਦੇਖ ਸਕਦੇ ਹੋ ਵੀ ਇਹ ਅੱਜ ਹੀ ਗਿਆਰਾਂ ਤਰੀਕ ਨੂੰ ਨੋਟਿਸ ਪਾਇਆ ਗਿਆ। ਇਹ ਨੋਟਿਸ ਵਿੱਚ ਕੀ ਲਿਖਿਆ, ਪ੍ਰੋਪਰ ਪੜ੍ਹਦੇ ਆ। ਚੈਨਲ ਤੇ ਵੀ ਨਵੇਂ ਤਾਂ ਸਬਸਕ੍ਰਾਈਬ ਕਰ ਲਓ, ਪੁਰਾਣੇ ਹੈਗੇ ਤਾਂ ਲਾਈਕ, ਸ਼ੇਅਰ, ਕਮੈਂਟ ਕਰ ਦਿਓ, ਕਿਉਂਕਿ ਇਨ ਫਿਊਚਰ ਤੁਹਾਨੂੰ ਪੰਜਾਬ 'ਚ ਕੋਈ ਵੀ ਸਰਕਾਰੀ ਭਰਤੀ ਆਉਂਦੀ ਹੈ ਜਾਂ ਅਰਧ ਸਰਕਾਰੀ ਗਵਰਨਮੈਂਟ, ਤਾਂ ਉਹਦੀ ਜਾਣਕਾਰੀ ਸਭ ਤੋਂ ਪਹਿਲਾਂ ਤੁਹਾਨੂੰ ਮਿਲਦੀ ਰਹੂ। YouTube ਤੇ ਦੇਖ ਰਹੇ ਹੋ, ਸਬਸਕ੍ਰਾਈਬ ਕਰ ਲਓ, Facebook ਤੇ ਰਹਿੰਦਾ ਫੋਲੋ ਕਰ ਲਓ ਵੀ। ਦੇਖੋ, ਇਸ ਨੋਟਿਸ 'ਚ ਲਿਖਿਆ ਕੀ ਆ ਵੀ ਦੇਖੋ, ਚਾਹੁੰਦੇ ਤਾਂ ਹਰੇਕ ਦੀ ਯਾਰ ਇੱਛਾ ਹੁੰਦੀ ਹੈ ਵੀ ਆਫਰ ਲੈਟਰ ਮਿਲ ਜਾਣ, ਪਰ ਤੁਸੀਂ ਦੇਖੋ ਵੀ ਕਹਿੰਦੇ ਸਿੱਖਿਆ ਵਿਭਾਗ ਦੋ ਹਜ਼ਾਰ ਜਿਹੜੀਆਂ ਭਰਤੀਆਂ ਸੀ ਬਈ ਪੀਟੀਆਈ ਦੀਆਂ, ਜਿਹੜਾ ਇਸ਼ਤਿਹਾਰ ਦਿੱਤਾ ਗਿਆ ਸੀ, ਠੀਕ ਹੈ, ਤਾਂ ਭਰਤੀ ਕਰਨ ਦੇ ਲਈ ਇਸ਼ਤਿਹਾਰ ਨੰਬਰ ਸਾਰਾ ਲਿਖਿਆ ਹੋਇਆ, ਅਠਾਰਾਂ ਸੱਤ ਨੂੰ ਇਹ ਜਾਰੀ ਕੀਤਾ ਗਿਆ ਸੀ ਇਸ਼ਤਿਹਾਰ ਇਹ, ਜਿਸ ਦੇ ਕਹਿੰਦੇ ਸੰਬੰਧ ਵਿੱਚ ਦਫ਼ਤਰ ਡਾਇਰੈਕਟਰ ਸਕੂਲ ਐਜੂਕੇਸ਼ਨ ਐਲੀਮੈਂਟਰੀ ਵੱਲੋਂ ਪੰਜਾਬ ਪੰਜਾਬ ਵੱਲੋਂ ਪ੍ਰਾਪਤ ਮਿਤੀ ਦਸ ਅੱਠ ਦੋ ਹਜ਼ਾਰ ਪੱਚੀ ਰਾਹੀਂ ਲਿਖਿਆ ਗਿਆ ਹੈ। ਠੀਕ ਹੈ, ਇਹਨਾਂ ਨੇ ਲਿਖਿਆ ਸੀ ਵੀ ਦਫ਼ਤਰ ਡਾਇਰੈਕਟਰ ਸਕੂਲ ਐਜੂਕੇਸ਼ਨ ਐਲੀਮੈਂਟਰੀ ਪੰਜਾਬ ਵੱਲੋਂ ਪ੍ਰਾਪਤ ਮਿਤੀ ਅਨੁਸਾਰ ਇਹਨਾਂ ਨੇ ਲਿਖਿਆ ਸੀ ਦਸ ਅੱਠ, ਅੱਠ ਦਾ ਮਤਲਬ ਅਗਸਤ ਹੈ ਨਾ, ਦਸ ਅੱਠ ਰਾਹੀਂ ਲਿਖਿਆ ਗਿਆ ਸੀ ਕਿ ਪੀਟੀਆਈ ਦੀਆਂ ਦੋ ਹਜ਼ਾਰ ਜਿਹੜੀਆਂ ਅਧਿਆਪਕ ਐਲੀਮੈਂਟਰੀ ਕਾਡਰ ਦੀਆਂ ਭਰਤੀਆਂ ਜੋ ਇਸ਼ਤਿਹਾਰ ਕੀ ਜਾਰੀ ਕੀਤਾ ਗਿਆ ਹੈ, ਉਸ ਨੂੰ ਵਾਪਸ ਲਿਆ ਜਾਵੇ। ਠੀਕ ਹੈ, ਤਾਂ ਜਦੋਂ ਉਹਨਾਂ ਨੇ ਕਹਿਤਾ ਤਾਂ ਉੱਪਰ ਨੀਚੇ ਪੜੋ ਫਿਰ ਕੀ ਲਿਖਿਆ। ਕਹਿੰਦੇ ਉਕਤ ਅਨੁਸਾਰ ਸਿੱਖਿਆ ਵਿਭਾਗ ਵੱਲੋਂ ਪੰਜਾਬ ਪੀਟੀਆਈ ਦੋ ਹਜ਼ਾਰ ਅਧਿਆਪਕਾਂ ਦੀ ਐਲੀਮੈਂਟਰੀ ਕਾਡਰ ਦੀ ਭਰਤੀ ਸੰਬੰਧੀ ਜਿਹੜਾ ਪੰਦਰਾਂ ਨੂੰ ਅਖਬਾਰਾਂ 'ਚ ਖਬਰ ਛਪੀ ਸੀ ਤੇ ਅਠਾਰਾਂ ਨੂੰ ਇਹ ਵੈਬਸਾਈਟ ਤੇ ਅਪਲੋਡ ਹੋ ਗਿਆ ਸੀ ਤੁਹਾਡੀ ਭਰਤੀ ਇਸ ਵੈਬਸਾਈਟ ਤੇ, ਜਿਹੜੀ ਬਹੁਤ ਸਾਰਿਆਂ ਨੇ ਫਿਲ ਵੀ ਕਰ ਦਿੱਤੇ ਹੋਣੇ ਫਾਰਮ। ਪਰ ਹੁਣ ਕੀ ਹੋ ਗਿਆ ਵੀ ਇਹ ਇਸ਼ਤਿਹਾਰ ਵਾਪਸ ਲਿਆ ਜਾਂਦਾ ਹੈ। ਬਹੁਤ ਮਾੜੀ ਖਬਰ ਆ ਵੀ ਪਤਾ ਨਹੀਂ ਵੀ ਕੌਣ ਸਿੱਖਿਆ ਕ੍ਰਾਂਤੀ ਲਿਆਈ ਜਾਂਦਾ, ਕੌਣ ਇਸ ਤਰ੍ਹਾਂ ਦੀਆਂ ਐਜੂਕੇਸ਼ਨ ਪਾਲਿਸੀਆਂ ਬਣਾਈ ਜਾਂਦਾ। ਪਹਿਲਾਂ ਵਾਲੀਆਂ ਪੁਰਾਣੀਆਂ ਭਰਤੀਆਂ ਨਹੀਂ ਪੂਰ ਚੜੀਆਂ, ਹੁਣ ਜੇ ਭਰਤੀ ਕੱਢ ਕੇ ਇੱਕ ਲੋਲੀਪੌਪ ਦਿਖਾ ਕੇ ਬੱਚਿਆਂ ਨਾਲ ਕਿੱਦਾਂ ਯਾਰ ਧੱਕਾ ਕਰ ਰਹੇ ਆ, ਹਨਾ? ਸੋ ਇਹ ਮਾੜੀ ਗੱਲ ਹੈ ਵੀ ਤਾਂ ਪਹਿਲਾਂ ਹੀ ਇਸ ਤਰ੍ਹਾਂ ਦਾ ਸਿਸਟਮ ਬਣਾਓ, ਇਸ਼ਤਿਹਾਰ ਜਾਰੀ ਕਰਨ ਤੋਂ ਪਹਿਲਾਂ, ਐਡਵਰਟਾਈਜ਼ਮੈਂਟ ਜਾਰੀ ਕਰਨ ਤੋਂ ਪਹਿਲਾਂ ਪਹਿਲਾਂ ਹੀ ਸਾਰੇ ਯਾਰ ਤੁਸੀਂ ਆਪਣੀ ਜਿਹੜੀਆਂ ਕੰਡੀਸ਼ਨਾਂ ਉਹਨਾਂ ਨੂੰ ਫੁੱਲਫਿਲ ਕਰੋ। ਪੰਜਾਬ ਦੇ ਜਿਹੜੇ ਬੇਰੁਜ਼ਗਾਰ ਉਹਨਾਂ ਨੂੰ ਪੁੱਛੋ ਵੀ ਕਿਸ ਤਰ੍ਹਾਂ ਦਾ ਇਸ਼ਤਿਹਾਰ ਚਾਹੀਦਾ, ਤਾਂ ਬਾਅਦ 'ਚ ਫਿਰ ਅਸੀਂ ਇਦਾਂ ਦੀਆਂ ਬਾਅਦ 'ਚ ਕੋਰਟ 'ਚ ਭਰਤੀਆਂ ਚਲੀਆਂ ਜਾਂਦੀਆਂ। ਚਲੋ ਬਈ, ਬਹੁਤ ਮਾੜੀ ਗੱਲ ਹੈ ਇਹ, ਤੇ ਕੋਈ ਗੱਲ ਨਹੀਂ। ਇਹਨਾਂ ਨੇ ਫਿਰ ਲਿਖਿਆ, ਕਹਿੰਦੇ ਅਗਲੇਰੀ ਕਾਰਵਾਈ ਕੀਤੀ ਗਈ ਜਾਂਦੀ ਹੈ ਤਾਂ ਉਹ ਵਿਭਾਗ ਦੀ ਵੈਬਸਾਈਟ ਤੇ ਅਪਲੋਡ ਕੀਤੀ ਹੈ ਵੀ ਵੀ ਇਹਨਾਂ ਭਰਤੀਆਂ ਸੰਬੰਧੀ ਵੀ ਹੁਣ ਇੱਕ ਵਾਰੀ ਕੰਮ ਰੁਕ ਗਿਆ। ਜੇ ਅੱਗੇ ਕੋਈ ਦੁਬਾਰਾ ਇਹਨਾਂ ਦਾ ਇਸ਼ਤਿਹਾਰ ਦੁਬਾਰਾ ਤੋਂ ਆਉਂਦਾ ਜਾਂ ਉਹੀ ਭਰਤੀ ਖੋਲੀ ਜਾਂਦੀ ਹੈ, ਤਾਂ ਉਹਦੀ ਇਸ ਵੈਬਸਾਈਟ ਤੇ ਜਿਹੜਾ ਤੁਹਾਨੂੰ ਜਿਹੜੀ ਇਨਫੋਰਮੇਸ਼ਨ ਮਿਲਦੀ ਰਹੂਗੀ। ਤੇ ਆਪਣੇ ਫੇਸਬੁੱਕ ਨੂੰ ਵੀ ਫੋਲੋ ਕਰ ਲਓ, YouTube ਨੂੰ ਵੀ ਫੋਲੋ ਕਰ ਲਓ, ਤੁਹਾਨੂੰ ਜਿਹੜੀ ਆਪਾਂ ਜਾਣਕਾਰੀ ਦੀ ਦਿੰਦੇ ਰਹਾਂਗੇ ਕਿ ਪੀਟੀਆਈ ਜਿਹੜੀਆਂ ਦੋ ਹਜ਼ਾਰ ਭਰਤੀਆਂ ਸੀ ਵੀ ਦੋ ਹਜ਼ਾਰ ਘਰਾਂ ਦੇ ਚੁੱਲ੍ਹੇ ਚੱਲਣੇ ਸੀ, ਪਰ ਪਤਾ ਨਹੀਂ ਵੀ ਕਿੱਦਾਂ ਦੀਆਂ ਪਾਲਿਸੀਆਂ ਕੌਣ ਐਜੂਕੇਸ਼ਨ ਜਿਹੜੇ ਬਣਾ ਰਹੇ ਨੇ ਯਾਰ, ਸਮਝ ਤੋਂ ਬਾਹਰ ਹੈਗੀਆਂ ਗੱਲਾਂ, ਹਨਾ? ਚਲੋ ਕੋਈ ਗੱਲ ਨਹੀਂ ਵੀ ਪੋਜ਼ਿਟਿਵ ਸੋਚੋ, ਪਰ ਸੰਘਰਸ਼ ਜ਼ਰੂਰ ਕਰਨਾ ਪੈਣਾ ਤੁਹਾਨੂੰ ਜ਼ਿੰਦਗੀ ਲੜਨ ਵਾਸਤੇ। ਬਹਿਸ ਤੇ ਸੰਘਰਸ਼ ਜ਼ਰੂਰੀ ਹੈ, ਤਾਂ ਸੰਘਰਸ਼ ਕਰਦੇ ਰਹੋ, ਇੱਕ ਨਾ ਇੱਕ ਦਿਨ ਕੁਛ ਨਾ ਕੁਛ ਪੱਲੇ ਪੈ ਜਾਏਗਾ। ਠੀਕ ਹੈ ਵੀ, ਧੰਨਵਾਦ, ਮਿਲਾਂਗੇ ਨੈਕਸਟ ਕਿਸੇ ਹੋਰ ਵੀਡੀਓ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।